ਸਤਿ ਸ੍ਰੀ ਅਕਾਲ ਜੀ ਸਾਰੇ ਸਾਥੀਆਂ ਨੂੰ। ਬਾਰਾਂ ਹਜ਼ਾਰ ਸੱਤ ਸੌ ਦਸ ਉਹਨਾਂ ਅਧਿਆਪਕਾਂ ਦੇ ਬਾਰੇ ਚ ਅੱਜ ਲੰਬੇ ਸਮੇਂ ਬਾਅਦ ਗੱਲ ਕਰ ਰਹੇ ਹਾਂ। ਪਿਛਲੇ ਸਮੇਂ 'ਚ ਸਰਕਾਰ ਨੇ ਪੱਕੇ ਕੀਤੇ ਸੀ। ਸੋ ਦੋਸਤੋ, ਵੈਸੇ ਤਾਂ ਹੁਣ ਚਲੋ ਆਪਾਂ ਕਦੇ ਗੱਲ ਨਹੀਂ ਕਰੀ ਤੁਹਾਡੇ ਨਾਲ, ਕਿਉਂਕਿ ਸਾਰੀਆਂ ਜਥੇਬੰਦੀਆਂ ਆਪਣੀਆਂ ਜਿੰਨੀਆਂ ਹੈਗੀਆਂ ਉਹ ਵੀ ਇਕੱਠੀਆਂ ਹੋ ਗਈਆਂ ਨੇ ਤੇ ਇਕੱਲੇ ਇਕੱਲੇ ਟੀਚਰ ਨੂੰ ਜਿਹੜੇ ਸੁਹਿਰਦ ਨੇ, ਜਿਹੜੇ ਸਮਝ ਰੱਖਦੇ ਆ, ਉਹਨਾਂ ਨੂੰ ਪਤਾ ਲੱਗ ਗਿਆ ਸਾਰੀ ਗੱਲਬਾਤ ਦਾ ਵੀ ਸਰਕਾਰ ਨੇ ਕਿੱਦਾਂ ਕੀ ਕੁਛ ਕਰਿਆ ਹਨਾ, ਅੱਗੇ ਅਸੀਂ ਕਿਵੇਂ ਵਧਣਾ। ਪਰ ਮੈਂ ਨਾ ਥੋੜ੍ਹਾ ਜਿਹਾ ਭਾਵੁਕ ਸੀ ਜਾਂ ਮੇਰੇ ਦਿਮਾਗ 'ਚ ਗੱਲ ਸੀ ਇਹ। ਅਸੀਂ ਕੱਲ੍ਹ ਗਏ ਸੀ ਸੰਗਰੂਰ ਪਿੰਡ ਆਨੰਦਗੜ੍ਹ, ਜਿੱਥੇ ਸਾਡਾ ਸਾਥੀ ਮਲਕੀਤ ਔਲਖ, ਉਹਨਾਂ ਦੀ ਡੈਥ ਹੋ ਗਈ। Associate teacher ਸੀਗਾ ਮਲਕੀਤ ਔਲਖ, ਜ਼ਿਲ੍ਹਾ ਸੰਗਰੂਰ, ਪਿੰਡ ਆਨੰਦਗੜ੍ਹ। ਅਤੇ ਅਸੀਂ ਟੀਮ ਸਾਡੀ ਮਨਪ੍ਰੀਤ ਸਿੰਘ ਮੋਗਾ ਟੀਮ ਸਾਰੇ ਉਹਨਾਂ ਦੇ ਘਰੇ ਮਿਲਣ ਗਏ ਸੀ, ਦੁੱਖ ਦੇ ਵਿੱਚ ਸ਼ਰੀਕ ਹੋਣ ਗਏ ਸੀ। ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਆ ਉਹ ਮੇਰੇ ਦਿਮਾਗ 'ਚ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਚੱਲੀ ਜਾਂਦੀ ਆ। ਫਿਰ ਮੈਂ ਸੋਚਿਆ ਵੀ ਇਹ ਸਾਰਿਆਂ ਨਾਲ ਸਾਂਝੀ ਕਰੀ ਜਾਵੇ। ਜਿਹੜੀ ਲੜਾਈ ਅਸੀਂ ਖੁਰਾਣਾ ਟੈਂਕੀ ਮੋਰਚਾ 'ਤੇ ਲੜ ਰਹੇ ਸੀ, ਉਸ ਟੈਂਕੀ 'ਤੇ ਬੈਠਿਆਂ ਜਿੰਨੀਆਂ ਮੈਂ ਗੱਲਾਂ ਕਰਦਾ ਸੀ, ਜਿਹੜੀ ਲੜਾਈ ਦੀ ਗੱਲ ਕਰਦੇ ਸੀ ਸਾਡੀ ਟੀਮ, ਅਸੀਂ ਕਿਉਂ ਬੈਠੇ ਹਾਂ, ਤਨਖਾਹ ਵਧਣ ਦੇ ਬਾਵਜੂਦ ਵੀ ਅਸੀਂ ਮੋਰਚਾ ਕਿਉਂ ਲਾਇਆ, ਅਸੀਂ ਸਰਕਾਰ ਦੇ ਖਿਲਾਫ ਕਿਉਂ ਚੱਲ ਰਹੇ ਹਾਂ, ਬੜੇ ਸਵਾਲ ਸੀ ਉੱਥੇ। ਬਹੁਤ ਕੁਛ ਔਨ ਰਿਕਾਰਡ ਪਿਆ ਮੇਰੇ YouTube 'ਤੇ। ਸਾਰੇ ਸਵਾਲ ਕੀ ਸੀ, ਕੀ ਸੰਘਰਸ਼ ਸੀ, ਕਿਉਂ ਬੈਠੇ ਸੀ, ਕੀ ਗੱਲਾਂ ਸੀ, ਉਹ ਸਾਰਿਆਂ ਦੇ ਸਾਹਮਣੇ ਵੀ ਆ ਰਹੀਆਂ। ਉਹ ਸਾਰੇ ਦੇ ਸਾਰੇ ਕੱਲ੍ਹ ਫੇਰ ਸਾਹਮਣੇ ਆਏ। ਕਿਵੇਂ ਆਏ? ਵੀ ਜਦੋਂ ਹੁਣ ਉਹਨਾਂ ਦੇ ਫਾਦਰ ਸਾਹਿਬ ਸੀਗੇ ਮਲਕੀਤ ਔਲਖ ਦੇ, ਉਹਨਾਂ ਦੇ ਬ੍ਰਦਰ ਸੀ, ਉਹਨਾਂ ਦੇ ਰਿਸ਼ਤੇਦਾਰ ਵੀ ਸੀ, ਹੋ ਸਕਦਾ ਉਹਨਾਂ ਦੇ ਸਹੁਰਿਆਂ ਵਾਲੇ ਪਾਸੋਂ ਹੋਣ। ਉਹਨਾਂ ਦਾ ਸਵਾਲ ਸੀ ਵੀ ਅਸੀਂ ਹੁਣ ਫਿਰ ਫਾਈਲ ਕਿੱਥੇ ਦੇਈਏ, ਕਿਵੇਂ ਫਾਈਲ ਬਣਾਈਏ। ਕਹਿਣ ਦਾ ਮਤਲਬ ਉਹਨਾਂ ਦੇ ਦਿਮਾਗ 'ਚ ਇਹ ਸੀ ਵੀ ਹੁਣ ਸਾਡਾ ਜਿਹੜਾ ਬੱਚਾ ਸੀਗਾ ਉਹ ਟੀਚਰ ਸੀ, ਸਰਕਾਰੀ ਨੌਕਰੀ ਕਰਦਾ ਸੀ, ਚਲੋ ਉਹਦੇ ਨਾਲ ਹੁਣ ਘਟਨਾ ਵਾਪਰ ਗਈ, ਉਹ ਇਸ ਦੁਨੀਆ 'ਤੇ ਨਹੀਂ ਰਹੇ। ਸਰਕਾਰੀ ਮੁਲਾਜ਼ਮਾਂ ਦੇ ਬੱਚਿਆਂ ਨੂੰ, ਉਹਨਾਂ ਦੀਆਂ ਘਰ ਵਾਲੀਆਂ ਨੂੰ ਪਿੱਛੇ ਮਤਲਬ ਸਰਕਾਰ ਬਾਂਹ ਫੜਦੀ ਹੁੰਦੀ ਆ, ਕੋਈ ਫੰਡ ਹੁੰਦੇ ਨੇ, ਕੁਛ ਬੜਾ ਕੁਛ ਹੁੰਦਾ, ਉਹ ਤੁਸੀਂ ਸਮਝਦੇ ਹੋ। ਵੀ ਉਹਨਾਂ ਦਾ ਸਵਾਲ ਉਹ ਸੀਗਾ ਵੀ ਉਹ ਫਾਈਲਾਂ ਫੂਲਾਂ ਅਸੀਂ ਕਿੱਥੇ ਦੇਈਏ। ਅਸੀਂ ਕੀ ਕਹਿ ਸਕਦੇ ਸੀਗੇ? ਦੇਖੋ, ਜਦੋਂ ਸਾਡੇ ਬੰਦਿਆਂ ਨੂੰ ਕੋਈ ਪ੍ਰਾਇਓਰਟੀ ਬੇਸ ਜੋਬ ਨਹੀਂ ਹੈਗੀ, ਸਾਡੇ ਪਰਿਵਾਰਾਂ ਨੂੰ, ਸਾਡੀ ਕੋਈ ਪੈਨਸ਼ਨ ਨਹੀਂ ਹੈਗੀ, ਸਾਡਾ ਕੋਈ ਕਿਸੇ ਵੀ ਕਿਸਮ ਦਾ ਭੱਤਾ ਨਹੀਂ ਕੱਟਿਆ ਜਾਂਦਾ ਜਿਹੜਾ ਕਿ ਸਾਡੀ ਰਿਟਾਇਰਮੈਂਟ ਤੋਂ ਬਾਅਦ ਜਾਂ ਸਾਡੀ ਇਸ ਤਰ੍ਹਾਂ ਦੀ ਘਟਨਾ ਤੋਂ ਬਾਅਦ ਸਾਡੇ ਪਰਿਵਾਰ ਨੂੰ ਮਿਲ ਸਕੇ।
ਸੋ ਦੋਸਤੋ, ਹੁਣ ਤੁਸੀਂ ਆਪ ਭਲੀ ਭਾਂਤ ਜਾਣੂ ਹੋ ਅਸੀਂ ਉੱਥੇ ਕਿਵੇਂ ਕੀ ਕਹਿ ਸਕਦੇ ਸੀ, ਕਿੱਦਾਂ ਕਰ ਸਕਦੇ ਸੀ। ਫਿਰ ਵੀ ਆਈਂ ਆ, ਜਿਵੇਂ ਆਪਾਂ ਰੀਤ ਜਿਹੀ ਚਲਾਈ ਹੋਈ ਆ ਵੀ ਅਸੀਂ ਜਦੋਂ ਸਾਡਾ ਕੋਈ ਸਾਥੀ ਵਿਛੜਦਾ, ਅਸੀਂ ਭਾਵੁਕ ਜਿਹੇ ਹੋ ਕੇ ਪੋਸਟਾਂ ਪਾਉਣੇ ਆ, ਫਿਰ ਉਹਦੀ ਫਾਈਲ ਫੁੱਲ ਬਣਾਉਣੇ ਆ, ਸਿੱਖਿਆ ਮੰਤਰੀ ਦੇ ਟੇਬਲ 'ਤੇ ਲਿਆਉਂਦੇ ਹਾਂ, ਕੁਛ ਨਹੀਂ ਬਣਦਾ। ਕਦੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਲਿਆਂ ਦਾ, ਕਿਸੇ ਰਿਟਾਇਰਮੈਂਟ ਵਾਲੇ ਦਾ ਕੋਈ ਮਸਲਾ ਹੱਲ ਹੋ ਕੇ ਸਾਡੇ ਸਾਹਮਣੇ ਨਹੀਂ ਆਇਆ, ਜਿੰਨਾ ਚਿਰ ਅਸੀਂ ਪ੍ਰੋਪਰ ਜਿਹੜੀ ਲੜਾਈ ਅਸੀਂ ਟੈਂਕੀ 'ਤੇ ਬੈਠ ਕੇ ਲੜੀ ਜਾਂਦੇ ਸੀ, ਉਹਨਾਂ ਗੱਲਾਂ ਨੂੰ ਹੀ ਲੈ ਕੇ ਜੇ ਅਸੀਂ ਲੜਾਈ ਨਹੀਂ ਵਿੱਢਦੇ। ਸੋ ਇਹ ਮੈਂ ਤੁਹਾਡੇ ਨਾਲ ਤਾਂ ਸਾਂਝੀ ਕਰੀ ਹੈ ਗੱਲ। ਹੁਣ ਮਲਕੀਤ ਔਲਖ ਦੀ ਗੱਲ ਸੀ, ਕੱਲ੍ਹ ਨੂੰ ਮੇਰੀ ਹੋ ਸਕਦੀ ਆ, ਪਰਸੋਂ ਨੂੰ ਤੁਹਾਡੇ ਚੋਂ ਕਿਸੇ ਦੀ ਹੋ ਸਕਦੀ ਆ। ਕੀ ਅਸੀਂ ਆਈਂ ਲਮਕਦੇ ਰਹੀਏ? ਸੋ ਸਾਥੀਓ, ਸੁਹਿਰਦ ਹੋਣਾ ਬਣਦਾ ਯਾਰ, ਬਹੁਤ ਟਾਈਮ ਹੋ ਗਿਆ। ਹੁਣ ਤਾਂ ਮੈਨੂੰ ਲੱਗਦਾ ਉਹ ਵੈਸੇ ਤਾਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਵਿੱਚੋਂ ਜੇ ਕੋਈ ਹੋਰ ਮਾੜਾ ਮੋਟਾ ਫਿਰਦਾ ਹੋਊ ਇੱਧਰ ਉੱਧਰ, ਸਾਰਿਆਂ ਨੂੰ ਹੁਣ ਤਾਂ ਸ਼ੀਸ਼ਾ ਦਿਖ ਗਿਆ ਵੀ ਸਰਕਾਰਾਂ ਕਿਸੇ ਦੀਆਂ ਮਿੱਤ ਨਹੀਂ ਹੁੰਦੀਆਂ। ਸਾਨੂੰ ਭੰਗੜੇ ਪਾਉਣ ਦੀ ਥਾਂ 'ਤੇ ਸਰਕਾਰਾਂ ਤੋਂ ਆਪਣੇ ਅਸਲੀ ਹੱਕ ਜਿਹੜੀ ਲੈਣ ਦੀ ਗੱਲ ਹੈ, ਉਹਦੀ ਆਵਾਜ਼ ਬੁਲੰਦ ਕਰਨੀ ਬਣਦੀ ਆ। ਸੋ ਇਹ 'ਤੇ ਸਾਰੇ ਚਰਚਾ ਕਰਿਓ। ਇਹਨਾਂ ਮਸਲਿਆਂ ਨੂੰ ਹੁਣ ਅਸੀਂ ਅੱਗੇ ਲੈ ਕੇ ਜਾਈਏ। ਸਾਡੀ ਤਨਖਾਹ ਸਾਰਿਆਂ ਦੀ ਇੱਕ ਬਰਾਬਰ ਹੋ ਕੇ ਸਕੇਲ ਦੇ ਆਧਾਰ 'ਤੇ ਫਿੱਟ ਹੋਵੇ। ਸਾਨੂੰ ਡੀ ਏ ਮਿਲੇ ਸਰਕਾਰ ਦੇ, ਪੰਜਾਬ ਸਰਕਾਰ ਦੇ ਕਾਨੂੰਨ ਦੇ ਮੁਤਾਬਕ ਜਿਹੜਾ ਅਦਰ ਮੁਲਾਜ਼ਮਾਂ ਨੂੰ ਮਿਲਦਾ ਹੈ, ਚਾਲੀ ਚਾਲੀ ਬਿਆਲੀ ਪਰਸੈਂਟ ਹੋਇਆ ਪਿਆ। ਪੰਦਰਾਂ ਪਰਸੈਂਟ ਪੰਦਰਾਂ ਸੌ ਰੁਪਈਆ ਸਾਨੂੰ house rent H R A ਮਿਲੇ। ਹਜ਼ਾਰ ਰੁਪਈਆ ਸਾਡਾ ਮੈਡੀਕਲ ਭੱਤਾ ਸਾਨੂੰ ਮਿਲਣਾ ਚਾਹੀਦਾ, ਦੋ ਸੌ ਰੁਪਈਆ ਸਾਨੂੰ ਮੋਬਾਇਲ ਭੱਤਾ ਮਿਲਣਾ ਚਾਹੀਦਾ। ਇਹ ਨੋਰਮਲ ਗੱਲਾਂ ਨੇ ਜਿਹੜੀਆਂ ਜਿਹੜੀਆਂ ਡੂੰਘਾਈ ਦੀਆਂ ਗੱਲਾਂ ਨੇ, ਹੋਰ ਬੈਨੀਫਿਟ ਹੁੰਦੇ ਨੇ, ਉਹ ਤਾਂ ਜੇ ਅਸੀਂ ਟੇਬਲਾਂ 'ਤੇ ਜਾ ਕੇ ਮੱਥਾ ਮਾਰਾਂਗੇ, ਬੈਠਾਂਗੇ, ਫੇਰ ਜਾ ਕੇ ਸੋਲਵ ਹੋਣੀਆਂ ਨੇ। ਕਮ ਸੇ ਕਮ ਇੰਨੀਆਂ ਕੁ ਗੱਲਾਂ ਸਾਡੇ ਹਰ ਇੱਕ ਅਧਿਆਪਕ ਦੀ ਜ਼ੁਬਾਨ 'ਤੇ ਹੋਣੀਆਂ ਚਾਹੀਦੀਆਂ ਵੀ ਅਸੀਂ ਸਰਕਾਰ ਤੋਂ ਹਜੇ ਡੀ ਏ ਲੈਣਾ, ਸਾਡੀ ਤਨਖਾਹ ਨੂੰ ਇੱਕੋ ਜਿਹੀ ਕਰਵਾ ਕੇ ਸਾਰਿਆਂ ਦੀ ਨੂੰ ਅਤੇ ਸਕੇਲ ਲਾਗੂ ਕਰਾਉਣਾ ਪ੍ਰੋਪਰ, ਫਿਰ ਉਹਦੇ ਸਾਰੇ ਬੈਨੀਫਿਟ ਨੇ ਉਹ ਲੈਣੇ ਨੇ। ਜੇ ਅਸੀਂ ਸਾਰੇ ਬੰਦੇ ਸਾਰੇ ਬਾਰਾਂ ਹਜ਼ਾਰ ਸੱਤ ਸੌ ਦਸ ਇਹ ਗੱਲਾਂ ਕਹਿਣ ਲੱਗਾਂਗੇ ਵੀ ਅਸੀਂ ਸਰਕਾਰ ਤੋਂ ਹਲੇ ਲੈਣਾ, ਸਾਡਾ ਬਾਕੀ ਪਿਆ ਸਰਕਾਰ ਵੱਲ ਅਤੇ ਸਰਕਾਰ ਨੇ ਸਾਡੇ ਨਾਲ ਵਾਅਦਾ ਕਰਿਆ ਸੀ ਉਹ ਦੇਵੇ, ਜੇ ਨਹੀਂ ਸਰਕਾਰ ਸਾਡਾ ਉਹ ਮਸਲਾ ਹੱਲ ਕਰਦੀ, ਸਾਡੇ ਲਾਭ ਨਹੀਂ ਦਿੰਦੀ, ਤਾਂ ਅਸੀਂ ਸੜਕਾਂ 'ਤੇ ਆਵਾਂਗੇ। ਸਾਨੂੰ ਇਹ ਇਕਜੁੱਟਤਾ ਨਾਲ ਆਵਾਜ਼ ਬੁਲੰਦ ਕਰਨੀ ਬਣਦੀ ਆ, ਨਾ ਕਿ ਸਰਕਾਰ ਦੇ ਹੱਕ 'ਚ ਭੁਗਤਣਾ ਬਣਦਾ, ਨਾ ਕਿ ਲੋਕਾਂ ਨੂੰ ਐਂ ਜੇ ਕਹਿ ਕਹਿ ਕੇ ਕੋਈ ਨਹੀਂ ਮਸਲਾ ਹੱਲ ਹੋ ਜਾਊਗਾ, ਮੰਤਰੀ ਸਾਹਿਬ ਨੇ ਕਿਹਾ, ਸੰਤਰੀ ਸਾਹਿਬ ਨੇ ਕਿਹਾ, ਸਰਕਾਰ ਨੇ ਕਿਹਾ, ਐਂ ਕਿੰਨਾ ਕੁ ਟਾਈਮ, ਸਾਲ ਨਹੀਂ ਹੈਗਾ ਹੁਣ। ਵੈਸੇ ਸਰਕਾਰ ਦੇ ਵਿੱਚ ਸਰਕਾਰ ਦਾ ਸਾਲ ਰਹਿ ਜਾਂਦਾ ਹੈ, ਸਾਲ ਤੋਂ ਥੋੜ੍ਹਾ ਸਮਾਂ ਵੱਧ ਹੋਊ, ਪਰ ਜਿਹੜਾ ਯੂਨੀਅਨਾਂ ਦਾ ਕੰਮ ਹੁੰਦਾ ਨਾ ਉਹਦੇ ਲਈ ਹੁਣ ਸਾਲ ਨਹੀਂ ਹੈਗਾ।
ਉਹਦੇ ਲਈ ਤਾਂ ਬਹੁਤ ਜ਼ਿਆਦਾ ਥੋੜ੍ਹਾ ਸਮਾਂ ਹੈ। ਆ ਮੂਹਰੇ ਬਜਟ ਸੈਸ਼ਨ ਆਊਗਾ, ਜਦੋਂ ਮੂਹਰਲੇ ਦੋ ਹਜ਼ਾਰ ਛੱਬੀ ਸਤਾਈ ਦਾ ਬਜਟ ਪੇਸ਼ ਹੋ ਗਿਆ, ਬਸ ਫਿਰ ਫਿਰ ਕੁਛ ਨਹੀਂ ਬਣਦਾ। ਸੋ ਸੋ ਦੋਸਤੋ, ਬੇਨਤੀ ਆ, ਮੈਂ ਤਾਂ ਬਹੁਤ ਖੱਪ ਖਪਾਈ ਪਹਿਲਾਂ ਵੀ ਕਰੀ ਸੀ, ਔਨ ਰਿਕਾਰਡ ਵੀ ਪਈ ਆ, ਕੱਲੀ ਕੱਲੀ ਗੱਲ ਖਾਨੇ 'ਚ ਪਾਈ ਸੀ ਲੋਕਾਂ ਦੇ ਵੀ ਰੈਗੂਲਰ ਹੁੰਦਾ ਕੀ ਆ। ਅਸਲ ਦੇ ਵਿੱਚ ਸਾਡੇ ਲੋਕ ਇਹ ਸਮਝੀ ਜਾਂਦੇ ਸੀ ਵੀ ਕਿਸੇ ਮੁਲਾਜ਼ਮ ਨੂੰ ਅਠਵੰਜਾ ਸਾਲ ਤੱਕ ਜੋਬ 'ਚੋਂ ਨਾ ਕੱਢਣਾ ਹੀ ਰੈਗੂਲਰ ਹੁੰਦਾ ਹੈ। ਵਿਚਾਰੇ ਇੱਥੇ ਜੀ ਖੜ੍ਹੇ ਸੀਗੇ, ਇਸੇ 'ਤੇ ਹੀ ਭੰਗੜੇ ਪਾਈ ਗਏ ਅਸੀਂ ਯਾਰ। ਹੁਣ ਉਹ ਜਿੰਨੀ ਐਨਰਜੀ ਨਾਲ ਅਸੀਂ ਭੰਗੜੇ ਪਾਏ ਸੀ, ਜਿੰਨੀ ਐਨਰਜੀ ਨਾਲ ਅਸੀਂ ਸਰਕਾਰ ਦਾ ਪ੍ਰੋਗਰਾਮ ਸਾਨੂੰ ਪੱਕੇ ਕਰਨ ਸੰਬੰਧੀ ਸਫਲ ਕੀਤਾ ਸੀ, ਸਰਕਾਰ ਦੀਆਂ ਅਸੀਂ ਆਪਣੇ ਆਪ ਸੁਰਖੀਆਂ ਬਣ ਕੇ ਅਖਬਾਰਾਂ, ਇਸ਼ਤਿਹਾਰਾਂ 'ਚ, ਸੋਸ਼ਲ ਮੀਡੀਆ 'ਤੇ ਪੇਸ਼ ਹੋਏ ਸੀ, ਉਦੋਂ ਕਿਤੇ ਦਸ ਗੁਣਾ ਐਨਰਜੀ ਹੁਣ ਸਾਨੂੰ ਲਾਉਣੀ ਪਊ, ਖਾਸ ਕਰਕੇ ਆਗੂਆਂ ਨੂੰ। ਹੁਣ ਅਸੀਂ ਉਹ ਦਸ ਗੁਣਾ ਐਨਰਜੀ ਲਾ ਕੇ ਆਪਦੇ ਕਾਡਰ ਨੂੰ ਸਮਝਾਈਏ, ਬਾਹਰ ਕੱਢੀਏ, ਆਪਣੀ ਡਿਮਾਂਡ ਨੂੰ ਮਨਾਈਏ, ਤਾਂ ਜੋ ਜਿਵੇਂ ਮਲਕੀਤ ਸਿੰਘ ਔਲਖ ਜਾਂ ਸਾਡੇ ਅਜਿਹੇ ਹੋਰ ਸਾਥੀਆਂ ਦੇ ਪਰਿਵਾਰਾਂ ਦਾ ਦੁੱਖ ਹੈ ਜਿਹੜਾ ਉਹ ਅਥਾਹ ਹੋ ਰਿਹਾ, ਮਤਲਬ ਜਿ ਜਿਹਦਾ ਦੁੱਖ ਕਈ ਵਾਰ ਐਂ ਹੁੰਦਾ, ਮੁਲਾਜ਼ਮ ਦੇ ਬੱਚਿਆਂ ਦੀ ਜਦੋਂ ਕੋਈ ਬਾਂਹ ਫੜਦੀ ਹੈ ਸਰਕਾਰ ਤਾਂ ਦੁੱਖ ਥੋੜ੍ਹੇ ਬਹੁਤੇ ਮੱਲ੍ਹਮ ਲੱਗ ਜਾਂਦੀ ਆ। ਉਹ ਤਾਂ ਜਿਵੇਂ ਕਹਿੰਦੇ ਆ ਉਚਾੜ ਉੱਚੜਨ ਵਾਲੀ ਗੱਲ ਹੋ ਗਈ, ਜ਼ਖਮ ਵੀ ਬੰਦਾ ਵੀ ਘਰੋਂ ਗਿਆ ਅਤੇ ਜਿਹੜੇ ਦੋ ਰੁਪਈਏ ਆਉਂਦੇ ਸੀ ਉਹ ਵੀ ਬੰਦ ਹੋ ਗਏ, ਕੋਈ ਬੈਨੀਫਿਟ ਨਹੀਂ। ਲਾਸਟ ਗੱਲ ਮੈਂ ਤੁਹਾਨੂੰ ਦੱਸਾਂ, ਪ੍ਰਾਈਵੇਟ ਜੋਬ ਕਰਦੇ ਨਾ ਜਿਹੜੇ ਲੋਕ, ਜਾਂ ਕੋਈ ਸਕੂਲ ਨੇ, ਕੋਈ ਫੈਕਟਰੀਆਂ 'ਚ ਨੇ, ਜਿਵੇਂ ਮੰਨ ਲਓ ਕੋਈ ਵੀ ਅਦਾਰਿਆਂ 'ਚ ਟਰੱਸਟ ਦੇ ਵਿੱਚ ਕੰਮ ਕਰਦੇ ਆ ਲੋਕ, ਪ੍ਰਾਈਵੇਟ ਟਰੱਸਟ ਦੇ ਵਿੱਚ, ਉਹਨਾਂ ਦਾ ਵੀ ਸੀ ਪੀ ਐਫ ਕੱਟਿਆ ਜਾਂਦਾ। ਉਹਨਾਂ ਦਾ ਵੀ ਜੇ ਇੱਕ ਹਜ਼ਾਰ ਮਤਲਬ ਦਸ ਪਰਸੈਂਟ ਕੱਟਿਆ ਜਾਂਦਾ ਤਨਖਾਹ 'ਚੋਂ, ਤਾਂ ਚੌਦਾਂ ਪਰਸੈਂਟ ਉਹ ਟਰੱਸਟ ਪਾ ਦਿੰਦਾ, ਉਹ ਪ੍ਰਾਈਵੇਟ ਅਦਾਰਾ ਪਾ ਦਿੰਦਾ। ਜਦੋਂ ਅਗਲਾ ਨੌਕਰੀ ਛੱਡਦਾ ਜਾਂ ਰਿਟਾਇਰ ਹੁੰਦਾ ਤਾਂ ਉਹਨੂੰ ਉਹ ਸਾਰੇ ਪੈਸੇ ਮਿਲ ਜਾਂਦੇ ਆ। ਸੋਚ ਕੇ ਦੇਖੋ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ, ਅੱਗੇ ਲੜਾਈ ਸ਼ੁਰੂ ਕਰੋ। ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਮੰਨਦੇ ਆ, ਪ੍ਰੋਗਰਾਮ ਆਉਣਗੇ ਉਹਨਾਂ ਦੇ, ਯੋਜਨਾਵਾਂ ਬਣਾਉਂਦੇ ਹੋਣਗੇ ਉਹ ਉਹ ਪ੍ਰੋਗਰਾਮਾਂ 'ਤੇ ਆਪਾਂ ਸਿਰੇ ਮਨ ਤਨ ਦੇ ਨਾਲ, ਹੈ ਨਾ, ਇਮਾਨਦਾਰੀ ਦੇ ਨਾਲ ਉਹਨਾਂ ਨੂੰ ਅੱਗੇ ਵਧਾਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਸ਼ੇਅਰ ਕਰਿਓ, ਪੋਜ਼ੀਟਿਵਿਟੀ ਨਾਲ ਅੱਗੇ ਵਧੀਏ। ਧੰਨਵਾਦ।